ਤਾਂ ਸਾਡੇ ਕੋਲ ਜਿਹੜੀ ਫੋਰਸ ਹੈ ਹੌਲੀ ਹੌਲੀ ਆਣੀ ਸ਼ੁਰੂ ਹੋ ਗਈ ਹੈ। ਫਿਲਹਾਲ ਸਾਡੇ ਕੋਲ ਇੱਕ ਕੰਪਨੀ ਜਿਹੜੀ ਹੈ ਪੈਰਾਮਿਲਟਰੀ ਦੀ ਆਲਰੇਡੀ ਆ ਚੁੱਕੀ ਹੈ। ਮੂਵਮੈਂਟ ਆਫ ਕੈਸ਼, ਲਿਕਰ ਤੇ ਜਿਹੜੀ ਕੋਈ ਡਰੱਗਸ ਵਗੈਰਾ ਦੀ ਮੂਵਮੈਂਟ ਹੈ, ਉਹ ਤੇ ਸਾਡੀ ਸਪੈਸ਼ਲ ਜਿਹੜੀ ਹੈ ਨਜ਼ਰ ਰੱਖੀ ਜਾ ਰਹੀ ਹੈ। ਇਹ ਸਾਡੇ ਡਿਪਾਰਟਮੈਂਟ ਤੋਂ ਇਲਾਵਾ ਇਨਕਮ ਟੈਕਸ, GST ਵਗੈਰਾ ਡਿਪਾਰਟਮੈਂਟ ਜਿਹੜੇ ਹੈਗੇ ਆ, ਉਹ ਵੀ ਇਸ ਚੀਜ਼ ਤੇ ਪ੍ਰੋਪਰ ਨਜ਼ਰ ਰੱਖ ਰਹੇ ਹਨ। ਐਕਸਾਈਜ਼ ਡਿਪਾਰਟਮੈਂਟਸ ਤੇ ਵੀ ਰੈਗੂਲਰ ਜਿਹੜੀ ਹੈ ਜੁਆਇੰਟ ਪੁਲਿਸ ਦੇ ਨਾਲ ਨਾਕਾਬੰਦੀ ਜਿਹੜੀ ਚੱਲ ਰਹੀ ਹੈ। ਤਾਂ ਮੈਂ ਤੁਹਾਡੇ ਮਾਧਿਅਮ ਤੋਂ ਇਹੀ ਕਹਿਣਾ ਚਾਹੂੰਗਾ ਕਿ ਇਸ ਕਿਸਮ ਦੇ ਕਿਸੇ ਵੀ ਜਿਹੜੇ ਆਪਾਂ ਵੋਟਰ ਨੂੰ ਲਾਲਚ ਦੇ ਕੇ ਵੋਟ ਖਰੀਦਣ ਦੀ ਕੋਸ਼ਿਸ਼ ਕਰਦੇ ਹਾਂ, ਉਸ ਚੀਜ਼ ਤੋਂ ਰਿਫਰੇਨ ਕਰੋ। ਇਸ ਚੀਜ਼ ਦੇ ਲਈ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਕਿਸੇ ਕਿਸਮ ਦਾ ਮਾੜੇ ਅਨਸਰ ਨੂੰ ਜਿਹੜਾ ਹੈਗਾ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਇੰਟਰਫੀਅਰ ਨਹੀਂ ਕਰਨ ਦਿੱਤਾ ਜਾਏਗਾ। ਕੋਈ ਕਿਸੇ ਕਿਸਮ ਦੀ ਮਸਲ ਪਾਵਰ ਵਰਤਣ ਦੀ ਕੋਸ਼ਿਸ਼ ਕਰਦਾ ਹੈ ਜਾਂ ਗੁੰਡਾਗਰਦੀ ਨਾਲ ਤੁਹਾਡੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਦਾ ਹੈ, ਤੁਸੀਂ ਇਮੀਡੀਏਟਲੀ ਸਾਡੇ ਜਿਹੜੇ ਕੰਪਲੇਂਟ ਸੈੱਲ ਬਣੇ ਹੋਏ ਹੈ, 1950 ਨੰਬਰ ਹੈਗੇ, ਸੀ ਵਿਜਿਲ ਐਪ ਹੈਗੀ ਹੈ, ਉਹ ਸਾਰਿਆਂ ਤੇ ਤੁਸੀਂ ਇਮੀਡੀਏਟਲੀ ਸਾਨੂੰ ਇਨਫੋਰਮ ਕਰ ਸਕਦੇ ਹੋ। ਇਮੀਡੀਏਟ ਐਕਸ਼ਨ ਜਿਹੜਾ ਉਸ ਚੀਜ਼ ਦਾ ਲਿੱਤਾ ਜਾਏਗਾ। ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਡਿਸਟ੍ਰਿਕਟ ਪੁਲਿਸ ਮੋਹਾਲੀ ਬਿਲਕੁਲ ਵਚਨਬੱਧ ਹੈ ਫ੍ਰੀ, ਫੇਅਰ ਤੇ ਟਰਾਂਸਪੇਰੈਂਟ ਇਲੈਕਸ਼ਨਸ ਕਰਾਉਣ ਦੇ ਲਈ। ਜਿਹੜੇ ਇਲੈਕਸ਼ਨ ਪ੍ਰੋਸੈਸ ਹੈ, ਸਾਰੀ ਦੀ ਸਾਰੀ ਨਿਰਪੱਖ ਤੌਰ ਤੇ ਜਿਹੜੀ ਹੈਗੀ ਹੈ ਉਹ ਕਰਾਈ ਜਾਏਗੀ ਤੇ ਬਿਲਕੁਲ ਪੀਸਫੁਲ ਤਰੀਕੇ ਨਾਲ ਅਸੀਂ ਇੰਸ਼ੋਰ ਕਰਾਂਗੇ ਕਿ ਪੂਰੀ ਕਰਾਈ ਜਾਵੇ। ਇਸ ਦੇ ਲਈ ਸਾਡੇ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜਿੰਨੀਆਂ ਵੀ ਗਾਈਡਲਾਈਨਸ ਆਈਆਂ ਹੋਈਆਂ, ਉਹ ਸਾਰੀਆਂ ਜਿਹੜੀਆਂ ਹੈਗੀਆਂ 16 ਮਾਰਚ ਤੋਂ ਇਮੀਡੀਏਟਲੀ ਜਿਹੜੀ ਸੀਗੀ ਉਹ ਸਟਾਰਟ ਕਰ ਦਿੱਤੀਆਂ ਗਈਆਂ ਨੇ। ਅਸੀਂ ਤੁਹਾਡੇ ਮਾਧਿਅਮ ਨਾਲ ਤੁਹਾਡੇ ਸਾਰਿਆਂ ਦਾ ਸਹਿਯੋਗ ਲਈ ਵੀ ਅਪੀਲ ਕਰਾਂਗੇ, ਸਾਰੇ ਜਿਹੜੇ ਲੋਕੀ ਆ ਉਹਨਾਂ ਦਾ ਸਹਿਯੋਗ ਹੈ ਉਹਨਾਂ ਦੀ ਅਪੀਲ ਕਰਾਂਗੇ। ਸਾਡੇ ਵੱਲੋਂ ਜਿਹੜੀ regular deployment of police force ਹੈ ਉਹ ਕੀਤੀ ਜਾ ਰਹੀ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਇਲੈਕਸ਼ਨਸ ਹੈ, 1 ਜੂਨ ਪੋਲਿੰਗ ਡੇ ਜਿਹੜਾ ਹੈ ਡਿਕਲੇਅਰ ਹੋਇਆ ਹੈ, ਤਾਂ ਹਜੇ ਕੁਝ ਸਮਾਂ ਹੈ ਉਹਦੇ ਵਿੱਚ। ਤਾਂ ਸਾਡੇ ਕੋਲ ਜਿਹੜੀ ਫੋਰਸ ਹੈ ਹੌਲੀ ਹੌਲੀ ਆਣੀ ਸ਼ੁਰੂ ਹੋ ਗਈ ਹੈ। ਫਿਲਹਾਲ ਸਾਡੇ ਕੋਲ ਇੱਕ ਕੰਪਨੀ ਜਿਹੜੀ ਹੈ ਪੈਰਾਮਿਲਟਰੀ ਦੀ ਆਲਰੇਡੀ ਆ ਚੁੱਕੀ ਹੈ, ਜਿਹਨੂੰ ਕਿ ਏਰੀਆ ਡੋਮੀਨੇਸ਼ਨ ਦੇ ਲਈ ਅਤੇ ਫਲੈਗ ਮਾਰਚਸ ਦੇ ਲਈ ਯੂਜ਼ ਕੀਤਾ ਜਾ ਰਿਹਾ ਹੈ ਤੇ ਕੌਨਫੀਡੈਂਸ ਬਿਲਡਿੰਗ ਮੈਜਰਸ ਜਿਹੜੇ ਹੈਗੇ ਆ ਉਹ ਉਹਨਾਂ ਦੇ ਥਰੂ ਅਸੀਂ ਕਰਾ ਰਹੇ ਹਾਂ। ਤੇ ਰੈਗੂਲਰ ਜਿਹੜੀ ਹੈਗੀ ਹੈ ਟਾਈਮ ਟੂ ਟਾਈਮ ਸਾਡੇ ਕੋਲ ਫੋਰਸ ਆਈ ਜਾਏਗੀ, ਉਸ ਹਿਸਾਬ ਨਾਲ ਡਿਪਲੋਇਮੈਂਟ ਜਿਹੜੀ ਹੈ ਡੇ ਬਾਈ ਡੇ ਅਸੀਂ ਵਧਾਈ ਜਾਵਾਂਗੇ। ਸਾਡਾ ਜਿਵੇਂ ਆਪਣਾ ਮੋਹਾਲੀ ਡਿਸਟ੍ਰਿਕਟ ਹੈ, ਬੜਾ ਲੰਬਾ, ਇਹਦੇ ਵਿੱਚ ਇੰਟਰ ਸਟੇਟ ਬਾਰਡਰ ਹੈ, ਤਾਂ ਇੰਟਰ ਸਟੇਟ ਬਾਰਡਰ ਤੇ ਵੀ ਜਿਹੜੇ ਨਾਕੇ ਹੈਗੇ ਆ ਸਾਰੇ ਪਲਾਨ ਕਰ ਲਏ ਗਏ ਹਨ। ਇੰਟਰ ਸਟੇਟ ਕੋਆਰਡੀਨੇਸ਼ਨ ਮੀਟਿੰਗ ਸਾਡੀਆਂ ਹਰਿਆਣਾ ਦੇ ਨਾਲ, ਹਿਮਾਚਲ ਦੇ ਨਾਲ ਅਤੇ ਚੰਡੀਗੜ੍ਹ ਦੇ ਨਾਲ ਸਾਰੀਆਂ ਆਲਰੇਡੀ ਹੋ ਚੁੱਕੀਆਂ ਨੇ ਤੇ ਉਹ ਵੀ ਰੈਗੂਲਰ ਇੱਕ ਫੀਚਰ ਜਿਹੜਾ ਹੈਗਾ, ਰੈਗੂਲਰ ਬੇਸਿਸ ਤੇ ਉਹ ਮੀਟਿੰਗਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ ਤੇ ਰੈਗੂਲਰ ਐਕਸਚੇਂਜ ਆਫ ਇਨਫੋਰਮੇਸ਼ਨ ਜਿਹੜਾ ਹੈਗਾ ਉਹਦਾ ਮੈਕੈਨਿਜ਼ਮ ਵੀ ਜਿਹੜਾ ਸਾਡਾ ਉਹ ਬਣ ਗਿਆ ਹੈ ਇਹਦੇ ਰਿਗਾਰਡਿੰਗ। ਇਸ ਤੋਂ ਇਲਾਵਾ ਤੁਹਾਡੇ ਮਾਧਿਅਮ ਤੋਂ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜਿਹੜੀ ਮੂਵਮੈਂਟ ਆਫ ਕੈਸ਼, ਲਿਕਰ ਤੇ ਜਿਹੜੀ ਕੋਈ ਡਰੱਗਸ ਵਗੈਰਾ ਦੀ ਮੂਵਮੈਂਟ ਹੈ, ਉਹ ਤੇ ਸਾਡੀ ਸਪੈਸ਼ਲ ਜਿਹੜੀ ਹੈ ਨਜ਼ਰ ਰੱਖੀ ਜਾ ਰਹੀ ਹੈ। ਇਹ ਸਾਡੇ ਡਿਪਾਰਟਮੈਂਟ ਤੋਂ ਇਲਾਵਾ ਇਨਕਮ ਟੈਕਸ, GST ਵਗੈਰਾ ਡਿਪਾਰਟਮੈਂਟ ਜਿਹੜੇ ਹੈਗੇ ਆ, ਉਹ ਵੀ ਇਸ ਚੀਜ਼ ਤੇ ਪ੍ਰੋਪਰ ਨਜ਼ਰ ਰੱਖ ਰਹੇ ਹਨ। ਐਕਸਾਈਜ਼ ਡਿਪਾਰਟਮੈਂਟਸ ਤੇ ਵੀ ਰੈਗੂਲਰ ਜਿਹੜੀ ਹੈ ਜੁਆਇੰਟ ਪੁਲਿਸ ਦੇ ਨਾਲ ਨਾਕਾਬੰਦੀ ਜਿਹੜੀ ਚੱਲ ਰਹੀ ਹੈ। ਤਾਂ ਮੈਂ ਤੁਹਾਡੇ ਮਾਧਿਅਮ ਤੋਂ ਇਹੀ ਕਹਿਣਾ ਚਾਹੂੰਗਾ ਕਿ ਇਸ ਕਿਸਮ ਦੇ ਕਿਸੇ ਵੀ ਜਿਹੜੇ ਆਪਾਂ ਵੋਟਰ ਨੂੰ ਲਾਲਚ ਦੇ ਕੇ ਵੋਟ ਖਰੀਦਣ ਦੀ ਕੋਸ਼ਿਸ਼ ਕਰਦੇ ਹਾਂ, ਉਸ ਚੀਜ਼ ਤੋਂ ਰਿਫਰੇਨ ਕਰੋ। ਇਸ ਚੀਜ਼ ਦੇ ਲਈ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਇਸ ਤੋਂ ਇਲਾਵਾ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਗਾਈਡਲਾਈਨਸ ਹੈ, ਜਿਹੜੀ ਨਾਨ ਬੇਲੇਬਲ ਵਾਰੰਟਸ ਦੀ ਐਗਜ਼ੀਕਿਊਸ਼ਨ ਜਿਹੜੀ ਹੈਗੀ ਹੈ, ਪਲੱਸ ਜਿਹੜੇ ਪੀਓਜ਼ ਹੈਗੇ ਆ ਉਹਨਾਂ ਨੂੰ ਫੜਨ ਦਾ ਜਿਹੜਾ ਕੰਮ ਹੈ, ਉਹ ਸਾਡਾ ਰੈਗੂਲਰਲੀ ਸਾਡਾ ਚੱਲ ਰਿਹਾ ਹੈ। ਤੁਹਾਡੇ ਮਾਧਿਅਮ ਤੋਂ ਮੈਂ ਇਹ ਵੀ ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਆਪਣੇ ਡਿਸਟ੍ਰਿਕਟ ਦੇ ਵਿੱਚ ਕਰੀਬ 9000 ਦੇ ਆਸ-ਪਾਸ ਅਸਲਾ ਲਾਇਸੈਂਸ ਜਿਹੜੇ ਹੈਗੇ ਹੈ ਉਹ ਬਣੇ ਹੋਏ ਹੈ ਤੇ ਉਹ ਸਾਡੀ ਪ੍ਰੋਸੈਸ ਆਲਰੇਡੀ ਸਟਾਰਟ ਹੋ ਚੁੱਕੀ ਹੈ ਵੈਪਨ ਡੈਪੋਜੀਸ਼ਨ ਦੀ। ਕਰੀਬ 1500 ਦੇ ਆਸ-ਪਾਸ ਵੈਪਨਸ ਅਸੀਂ ਆਲਰੇਡੀ ਡਿਪੋਜ਼ਿਟ ਕਰਾ ਚੁੱਕੇ ਹਾਂ ਤੇ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਛੇਤੀ ਤੋਂ ਛੇਤੀ ਸਾਰੇ ਜਿਹੜੇ ਵੈਪਨਸ ਹੈਗੇ ਆ ਉਹ ਡਿਪੋਜ਼ਿਟ ਇਮੀਡੀਏਟਲੀ ਕਰਾ ਦੇਣ। ਸਾਡੀਆਂ ਟੀਮਸ ਆਲਰੇਡੀ ਲੱਗੀਆਂ ਹੋਈਆਂ ਨੇ। ਇਹ ਜਿਹੜੇ ਵੈਪਨ ਡਿਪੋਜ਼ਿਟ ਹੈ, ਤੁਸੀਂ ਸਾਡੇ ਪੁਲਿਸ ਸਟੇਸ਼ਨਸ ਦੇ ਵਿੱਚ ਤੁਸੀਂ ਇਮੀਡੀਏਟਲੀ ਕਰਾ ਸਕਦੇ ਹੋ ਤੇ ਲੋਕਲ ਗਨ ਹਾਊਸਸ ਦੇ ਵਿੱਚ ਵੀ ਪ੍ਰੋਵੀਜ਼ਨ ਹੁੰਦੀ ਹੈ ਕਰਾਉਣ ਦੀ, ਪਰ I would suggest ਕਿ ਤੁਸੀਂ ਪੁਲਿਸ ਸਟੇਸ਼ਨ ਦੇ ਵਿੱਚ ਹੀ ਸਾਡੇ ਇਹ ਵੈਪਨ ਜਿਹੜੇ ਡਿਪੋਜ਼ਿਟ ਕਰਾਓ। ਤੇ ਵੈਪਨ ਡਿਪੋਜ਼ਿਟ ਦੇ ਰਾਹੀਂ ਸਾਡੀ ਇੱਕ ਸਕਰੀਨਿੰਗ ਕਮੇਟੀ ਵੀ ਬਣੀ ਹੁੰਦੀ ਹੈ ਐਗਜ਼ੈਂਪਸ਼ਨ ਵਾਸਤੇ, ਪਰ ਉਹ ਬਿਲਕੁਲ ਹੀ ਰੇਅਰ ਤੇ ਜਿਹੜੇ ਜੈਨੂਇਨ ਜਿਹੜੇ ਰੀਜ਼ਨ ਹੋਣਗੇ, ਉਹਦੇ ਬੇਸਿਸ ਤੇ ਹੀ ਐਗਜ਼ੈਂਪਸ਼ਨ ਦਿੱਤੀ ਜਾਏਗੀ। ਇਸ ਤੋਂ ਇਲਾਵਾ ਸਾਡੀ ਫੋਰਸ ਜਿਹੜੀ ਹੈਗੀ ਆਲਰੇਡੀ ਡਿਪਲੋਏ ਕੀਤੀ ਜਾ ਰਹੀ ਹੈ, ਰੈਗੂਲਰ ਚੈਕਿੰਗਸ ਵੀ ਚੱਲ ਰਹੀਆਂ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਹੈ, ਕਿਸੇ ਕਿਸਮ ਦਾ ਮਾੜੇ ਅਨਸਰ ਨੂੰ ਜਿਹੜਾ ਹੈਗਾ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਇੰਟਰਫੇਅਰ ਨਹੀਂ ਕਰਨ ਦਿੱਤਾ ਜਾਏਗਾ। ਕੋਈ ਕਿਸੇ ਕਿਸਮ ਦੀ ਮਸਲ ਪਾਵਰ ਵਰਤਣ ਦੀ ਕੋਸ਼ਿਸ਼ ਕਰਦਾ ਹੈ ਜਾਂ ਗੁੰਡਾਗਰਦੀ ਨਾਲ ਤੁਹਾਡੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਦਾ ਹੈ, ਤੁਸੀਂ ਇਮੀਡੀਏਟਲੀ ਸਾਡੇ ਜਿਹੜੇ ਕੰਪਲੇਂਟ ਸੈੱਲ ਬਣੇ ਹੋਏ ਹੈ, 1950 ਨੰਬਰ ਹੈਗੇ, ਸੀ ਵਿਜਿਲ ਐਪ ਹੈਗੀ ਹੈ, ਉਹ ਸਾਰਿਆਂ ਤੇ ਤੁਸੀਂ ਇਮੀਡੀਏਟਲੀ ਸਾਨੂੰ ਇਨਫੋਰਮ ਕਰ ਸਕਦੇ ਹੋ। ਇਮੀਡੀਏਟ ਐਕਸ਼ਨ ਜਿਹੜਾ ਉਸ ਚੀਜ਼ ਦਾ ਲਿੱਤਾ ਜਾਏਗਾ। ਕਿਸੇ ਵੀ ਕਿਸਮ ਦੀ ਕੋਈ ਕੰਪਲੇਂਟ ਇਲੈਕਸ਼ਨ ਸੰਬੰਧੀ ਤੁਹਾਨੂੰ ਆਉਂਦੀ ਹੈ ਤਾਂ ਅਸੀਂ ਵਚਨਬੱਧ ਹਾਂ ਉਸ ਦੇ ਖਿਲਾਫ ਇਮੀਡੀਏਟ ਐਕਸ਼ਨ ਲੈਣ ਦੇ ਤੇ ਇਸੇ ਤਰ੍ਹਾਂ ਦਾ ਰਿਸਪੌਂਸ ਜਿਹੜਾ ਹੈ ਅੱਗੇ ਵੀ ਥਰੂ ਆਊਟ ਦਾ ਇਲੈਕਸ਼ਨ ਪ੍ਰੋਸੈਸ ਸਾਡੇ ਵੱਲੋਂ ਦਿੱਤਾ ਜਾਏਗਾ। Thank you.